ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਧੁੱਪ ਨਿਕਲ ਆਈ ਐਨ ਵਧੀਆ, ਮੌਸਮ ਠੀਕ ਆ ਹਾਲੇ। ਤੇ ਮਿਲੋ ਜੀ ਇੱਧਰ ਰਹਿਮਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਕੂਲ ਚੱਲੇ ਅੱਜ? ਲਓ ਜੀ, ਰਹਿਮਤ ਦਾ ਪਹਿਲਾ ਦਿਨ ਸਕੂਲ ਦਾ ਅੱਜ। ਸਵਾ ਮਹੀਨੇ ਛੁੱਟੀਆਂ ਮਾਰ ਲਈਆਂ, ਅੱਜ ਚੱਲਿਆ ਸਕੂਲ ਨੂੰ ਇਹ। ਹੋਰ ਫਿਰ? ਕੰਮ ਹੋਇਆ ਪੂਰਾ? ਚਾਰਟ ਚੂਟ ਬਣ ਗਏ? ਠੀਕ ਹੈ, ਖੁਸ਼ ਹੋ ਕੇ ਚੱਲੇ ਕਰੋਗੇ?
ਖੁਸ਼ ਹੋ ਕੇ।
ਅੱਛਾ, ਹੱਥ ਪਰ ਕਿਆ ਹੋ ਗਿਆ? ਹੱਥ ਪਰ ਸੱਟ ਲੱਗ ਗਈ ਜੀ ਇਹਦੇ ਗਿਰ ਕੇ, ਛੁੱਟੀਆਂ ਛੁੱਟੀਆਂ ਹੀ ਕੰਮ ਕਰੇ ਆ। ਹਾਲੇ ਵੀ ਠੀਕ ਨਹੀਂ ਹੈਗਾ, ਕਹਿੰਦਾ ਦੁਖਦਾ ਹੈ ਹਾਲੇ। ਚੱਲ ਕੋਈ ਨਹੀਂ, ਹੋ ਜਾਣਾ ਠੀਕ ਹੁਣ। ਵਧੀਆ ਹੋ ਰਿਹਾ ਨਾ? ਚੱਲ ਠੀਕ ਆ, ਹੋਇਆ ਤਿਆਰ ਫਿਰ ਰਹਿ ਗਿਆ। ਲਓ ਜੀ, ਅੱਜ ਮੋਟਰਸਾਈਕਲ ਦੀ ਵੀ ਸਰਵਿਸ ਕਰਾ ਕੇ ਲਿਆਉਣੀ ਹੈ। ਕਹਿੰਦੇ 500 ਕਿਲੋਮੀਟਰ ਚੱਲੇ ਤੇ ਬਾਅਦ ਕਰਾ ਲਿਓ। 532 ਕੁ ਕਿਲੋਮੀਟਰ ਚੱਲ ਗਿਆ। ਚਲੋ ਟਾਈਮ ਹੈਗਾ ਅੱਜ, ਕਰਵਾ ਕੇ ਲਿਆਉਣੇ ਸਰਵਿਸ ਇਹਦੀ ਅੱਜ। ਤੇ ਮੌਸਮ ਠੀਕ ਆ ਹਾਲੇ। ਆ ਟੋਭਾ ਆ ਜਾਂਦਾ ਆਪਣੇ ਘਰ ਦੇ ਮੂਹਰੇ ਜਮਾਂ ਹੀ, ਚੱਲਦਾ ਵਿੱਚ ਪਾਣੀ। ਮੀਂਹ ਪਿਆ ਵੈਸੇ ਖਾਸਾ ਤਾਂ। ਚਲੋ ਹੁਣ ਕਹਿੰਦੇ 2-3 ਦਿਨ ਦੱਸਿਆ ਵੀ ਨਹੀਂ ਹੈਗਾ, ਧੁੱਪ ਨਿਕਲੀ ਵਧੀਆ ਹੈ ਨਾ। ਚਲੋ ਜਾਨੂੰ ਜਿਹੜਾ ਪਾਣੀ ਪੂਣੀ ਕਾਬੂ 'ਚ ਆ ਜਾਊਗਾ। ਲਓ ਜੀ, ਚੱਲ ਪਏ ਜੀ ਅੱਜ ਮੋਟਰਸਾਈਕਲ ਦੀ ਸਰਵਿਸ ਕਰਾਉਣ। 534 ਕਿਲੋਮੀਟਰ ਚੱਲ ਗਿਆ ਤਾ। ਉਹ 500 ਤੇ ਕਹਿੰਦੇ, 500 ਦੇ ਬਾਅਦ ਸਰਵਿਸ ਕਰਾ ਲਿਓ। ਕੱਲ੍ਹ ਫੋਨ ਵੀ ਆ ਗਿਆ ਤਾ ਉਹਨਾਂ ਦਾ, ਕਹਿੰਦੇ ਬਾਈ ਸਰਵਿਸ ਕਰਾਉਣ। ਮੈਂ ਜੀ ਕੱਲ੍ਹ ਨੂੰ ਆ ਜਾਂਦੇ ਆ। ਲਓ ਜੀ, ਜਾ ਰਹੇ ਹਾਂ ਸਰਵਿਸ ਕਰਾਉਣ। ਹੁਣ ਸੂਏ ਪਹੁੰਚ ਗਏ, ਬਾਕੀ ਮਿਲਦੇ ਹਾਂ ਏਜੰਸੀ ਜਾ ਕੇ। ਲਓ ਜੀ, ਲੱਗੇ ਧੋਣ ਮੋਟਰਸਾਈਕਲ ਏਜੰਸੀ 'ਚ। ਮਿਲੋ ਜੀ ਇੱਧਰ ਦਲਵੀਰ ਨੂੰ, ਆਏ ਤੇ ਸਰਵਿਸ ਕਰਾਉਣ ਅੱਜ। ਹੋਰ ਦਲਵੀਰ ਵਧੀਆ? ਲਓ ਜੀ, ਧੋਏ ਤੇ ਬਾਅਦ ਸਰਵਿਸ ਕਰੂੰਗੇ। ਦਲਵੀਰ, ਮੈਂ ਜਿੱਦਣ ਦਾ ਲੈ ਗਿਆ, ਮੈਂ ਵੀ ਨਹੀਂ ਧੋਤਾ ਹੈਗਾ।
ਇਹ ਕਹਿੰਦਾ ਹੁਣ।
ਹਾਂ, ਫਿਰ ਮੈਂ ਲੈਮੀਨੇਸ਼ਨ ਕਰਾਈ ਤੀ ਨਾ ਜਿੱਦਣ, ਮੈਨੂੰ ਲੈਮੀਨੇਸ਼ਨ ਵਾਲਾ ਕਹਿੰਦਾ ਵੀ ਇਹਨੂੰ 10-15 ਦਿਨ, ਕਹਿੰਦਾ ਪਾਣੀ ਨਾ ਲਾਈਂ ਲੈਮੀਨੇਸ਼ਨ ਨੂੰ। ਫਿਰ ਮੈਂ ਧੋਤਾ ਹੀ ਨਹੀਂ ਹੈਗਾ।
ਅਸੀਂ ਦੀਵਾਲੀ ਦਾ ਧੋਤਾ ਹੋਇਆ।
ਮੈਂ ਕਿਹਾ ਵੀ ਚੱਲ ਹੁਣ ਜਿੱਦਾਂ ਸਰਵਿਸ ਕਰਾਉਂਗਾ, ਉੱਦਣ ਉੱਥੇ ਧਵਾਊਂਗਾ। ਹਾਂ।
ਅਸੀਂ ਦੀਵਾਲੀ ਦਾ ਧੋਤਾ ਹੋਇਆ।
ਅੱਛਾ।
ਹੁਣ ਦੀਵਾਲੀ ਨੂੰ ਧੋਊਂਗੇ।
ਠੀਕ ਹੈ, ਅਗਲੀ ਦੀਵਾਲੀ ਨੂੰ ਧਵਾਊਂਗਾ।
ਸਰਵਿਸ ਸਾਰਾ ਕੁਝ ਕਰਾ ਦੇਣਾ ਉਹਦਾ।
ਹਾਂ, ਹਾਂ। ਦੀਵਾਲੀ ਨੂੰ ਸਰਵਿਸ, ਦੀਵਾਲੀ ਨੂੰ ਧਵਾਉਣਾ।
ਲਓ ਜੀ, ਆਏ ਵੀ ਸਰਵਿਸ ਕਰਾਉਣ ਏਜੰਸੀ 'ਚ। ਉਹਦੇ ਵਾਸ਼ ਕਰਦੇ ਆ, ਧੋਂਦੇ ਆ ਮੋਟਰਸਾਈਕਲ ਉੱਥੇ, ਇੱਧਰ ਸਰਵਿਸ ਹੁੰਦੀ ਆ। ਲਓ ਜੀ, ਆ ਗਏ ਤਾਂ ਜੀ ਘਰੇ ਸਰਵਿਸ ਕਰਾ ਕੇ। ਸਰਵਿਸ ਹੋ ਗਈ ਤੀ। ਹੁਣ ਦੇਖਦੇ ਹਾਂ ਅਗਲੀ ਸਰਵਿਸ ਕਿੰਨੇ ਪਰ ਹੁੰਦੀ ਹੈ। 3000 ਦੇ ਗੇੜ ਹੋਊਗੀ, ਉਹ ਤੋਂ ਬਾਅਦ ਫਿਰ 10,000 ਪਰ। 580 ਰੁਪਇਆ ਲਿਆ ਜੀ ਉਹਨਾਂ ਨੇ ਸਰਵਿਸ ਕਰਨੇ ਦਾ। ਕਹਿੰਦੇ ਲੇਬਰ ਫ੍ਰੀ ਹੁੰਦੀ ਹੈ। ਤੇਲਦਾਰ ਤੇ ਜਿਹੜੇ ਦੋ ਕੁ ਜੈਨ ਪਏ ਤੇ ਉਹਦੇ ਪੈਸੇ ਲਏ ਉਹਨਾਂ ਨੇ 580 ਰੁਪਈਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰੇ ਸਵੇਰੇ ਦਾ ਟਾਈਮ ਹੋ ਗਿਆ। ਮੀਂਹ ਆਇਆ ਤਾ 4:30 ਵਜੇ। ਲਓ ਜੀ, ਪਾਣੀ ਉਹ ਪਾਣੀ ਕਰ ਗਿਆ ਸਾਰੇ ਪਾਸੇ। ਘੰਟਾ ਕੇ ਪਿਆ ਬਸ, ਕਰ ਗਿਆ ਸਾਰੇ ਖੇਤੇ ਬਰਾਬਰ। ਲਓ ਜੀ, ਜਿਹੜੇ ਲਾਏ ਹੋਏ ਤੇ ਬਿਨਾਂ ਲਾਏ ਤੇ ਸਾਰੇ ਇੱਕ ਜਿਹੇ ਕਰਤੇ। ਪੂਰੀ ਝੱਟ ਲਾ ਕੇ ਗਿਆ ਹੈ ਨਾ, ਜ਼ੋਰ ਕਰ ਪਿਆ ਜਿੰਨੇ ਕੁ ਟਾਈਮ ਪਿਆ। ਲਾ ਤੇ ਡੱਡੂ ਬੋਲਣ ਅੱਜ। ਬਹੁਤ ਮੀਂਹ ਪਿਆ ਜਿੰਨਾ ਕੁ ਪਿਆ। ਚੱਲ ਪਿਆ ਇੱਧਰ ਚਾਚੇ ਨੇ ਕਹੀਆਂ ਨੇ। ਹਾਂ, ਹੋਰ ਚਾਹੀਦਾ?
ਬਹੁਤ ਪੈ ਗਿਆ ਹੁਣ। ਬਹੁਤ ਹੈ, 26 ਤਾਂ ਹੋ ਗਿਆ, ਵੱਟਾ ਬੰਨ ਟੱਪਿਆ ਤਾਂ ਨਹੀਂ ਹੈਗਾ।
ਹਾਂ, ਨਹੀਂ, ਬੱਟਾ ਪਾਣੀ ਟੱਪਿਆ ਹਲੇ। ਜਾਨੀ ਜਗ੍ਹਾ ਖਾ ਹੁਣ ਖਾਲੀ ਗਿਆ ਤਾਂ 10 ਰੁਪਏ ਦਾਲਾ।
ਵਾਹ, ਤਾਂ ਫਿਰ ਪਹਿਲਾਂ ਗਿੱਲੇ ਵੀ ਆ ਬਾਈ।
ਗਿੱਲੇ ਜਿਹੜੇ ਤੇ ਆ ਬਾਈ ਇਹਨਾਂ ਨੇ ਸੁੱਕੇ ਪਏ ਤੇ ਜਮੇ ਖੇਤ।
ਆਹੋ, ਆਹ ਤਾਂ ਹੁਣ ਬਾਈ ਵੀ ਪਾਣੀ ਤਾਂ ਪੀਤਾ ਵਾ ਧਰਤੀ ਨੇ।
ਫੇਰ ਹਾਂ ਹਾਂ, ਫੁੱਲ ਫੁੱਲ ਹੈ ਨਾ।
ਜਿਹੜੀ ਭਰ ਕੇ ਕਹਿ ਰਹੇ ਬਾਹਰ ਨਹੀਂ ਨਿਕਲਿਆ, ਸੁੱਕੇ ਤੇ ਹਿਸਾਬ ਨਾਲ ਭਰੇ ਪਏ ਤੇ
ਹਾਂ ਹਾਂ, ਉਹ ਸਰਬਜੀਤ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੱਦੂ ਜੋਗਾ ਹੋ ਗਿਆ।
ਸਤਿ ਸ੍ਰੀ ਅਕਾਲ। ਸਰਬਜੀਤ, ਜੇਕਰ ਹੁਣ ਤੇਰਾ ਖੇਤ ਦਾ ਮੰਨ ਲਾ, ਤੇਰਾ ਹੁਣ ਜਮੇ ਸੁੱਕਾ ਦਾ ਖੇਤ ਇਹ ਹੈਨਾ, ਇਹ ਫੁੱਲ ਪੂਰਾ ਮੀਂਹ ਪੈ ਗਿਆ।
ਹੂੰ ਹੂੰ ਮੀਂਹ ਤਾਂ ਪੂਰਾ ਹੈ ਨਾ।
ਹਾਂ ਹਾਂ,
ਮੈਂ ਰਾਤ ਵੀ ਸੁੱਕੇ ਚ ਪਾ ਕੇ ਗਿਆ ਏ।
ਅੱਛਾ, ਰਾਤੀ ਬਾਅਦ ਦਾ ਖੇਤ।
ਨਾ, ਮੈਂ ਉਧਰ ਤੇ ਆਉਂਦਾ ਆਇਆ, ਰੋਟਾਵੇਟਰ ਦੀਆਂ ਪੱਤੀਆਂ 'ਚ ਉਹ ਫਸੀ ਵੀ।
ਹਾਂ ਹਾਂ, ਠੀਕ ਠੀਕ ਹੈ।
ਉਹ ਕਰਕੇ ਮੀਂਹ ਤਾਂ ਪੂਰਾ ਪੈ ਲਿਆ ਨਾ।
ਪੂਰਾ ਮੀਂਹ ਪਿਆ। ਉਹ ਮਾਸੜ ਲੱਗਿਆ ਵਾ ਉਹਦਾ, ਪੱਲੀ ਚੱਕੀ ਖੜਾ, ਮੈਂ ਨੱਕਾ ਨੁੱਕਾ ਟੁੱਟ ਗਿਆ ਹੋਣਾ ਉਹਦਾ ਕੋਈ।
ਹੋ ਸਕਦਾ।
ਹੁਣ ਆਹ ਤੇਰਾ ਕਿਆਰਾ ਫੁੱਲ ਭਰਿਆ ਖੜਾ ਉਹਦੇ ਲਾ, ਉਹ ਪਰੇ ਟੁੱਟਣ ਨੂੰ ਤਿਆਰ ਹੈ, ਸ਼ਾਇਦ ਪੈਂਦਾ ਹੀ ਹੋਵੇ ਪਰੇ ਨੂੰ ਮਾੜਾ ਮੋਟਾ।
ਹੂੰ ਬਸ ਘੰਟੇ ਤੱਕ ਕਰ ਦੇਣਾ ਇਹਦਾ ਘਰ ਕੋਲੇ ਇਸ 2 ਘੰਟੇ।
ਹਾਂ ਹਾਂ, ਇਹ ਵਿੱਕੀਆਂ ਦੇ ਹੋਏ ਨਾ ਹੁਣ।
ਹਾਂ,
ਲੈ ਦੁੱਲੇ ਵਾਲਾ ਗੱਲ ਦੇਖ ਲੈ, ਮੋਟਰ ਨੇ ਭਰਿਆ ਤਾਂ ਅੱਧ ਪਿੰਡਾ ਰਹਿ ਗਿਆ ਤਾਂ ਉਹ ਕਰਤਾ ਇੱਕ ਬਰਾਬਰ, ਦੇਖ ਲੈ।
ਜ਼ਿਆਦਾ ਪਾਣੀ ਥੋੜਾ ਕੱਦੂ ਔਖਾ ਹੁੰਦਾ।
ਹਾਂ, ਮੀਂਹ ਤਾਂ ਫੁੱਲ ਹੋ ਗਿਆ ਨਾ। ਨਾਲੇ ਦੇਰ ਵਾਲਾ ਦਿਨ ਚੜੀ ਆਇਆ, 4:30 ਵਜੇ ਆਇਆ।
ਹੂੰ ਮੈਨੂੰ ਤਾਂ ਨਹੀਂ ਪਤਾ ਲੱਗਿਆ ਐਵੇਂ ਕਹਾਂ, ਮੈਂ ਤਾਂ 5:30 ਉੱਠਿਆ, 5:30 ਉੱਠਿਆ।
ਨਾ ਨਾ, ਮੈਂ ਤਾਂ ਉੱਠ ਖੜਿਆ ਤਾਂ, ਮੈਂ 4:30 ਉੱਠਿਆ ਜਦ ਜਿਹਦੇ ਪੈਣ ਲੱਗਿਆ ਸ਼ੁਰੂ ਹੋਇਆ ਤਾਂ ਹਲੇ। ਬਾਹਰ ਜਿਹੜਾ ਬੇੜੀ 'ਚ ਸਮਾਨ ਪਿਆ ਤਾਂ ਮਾੜਾ ਮੋਟਾ ਉਹ 'ਚੋਂ ਚੱਕਿਆ।
ਅੱਛਾ।
ਅਜੇ ਉਹ ਟੈਲਾਂ ਕਰਕੇ ਰੇਤਾ ਰੂਤਾ ਜਿਹਾ ਵਿਹੜੇ 'ਚ ਪਿਆ ਏ, ਹੁਣ ਚੱਕਦਾ ਜਾ ਕੇ ਉਹਨੂੰ ਸਾਫ਼ ਸਫਾਈਆ ਕਰਕੇ ਧੋਊਂਗਾ ਅੱਜ। ਅਜੇ ਵੀ
ਮੀਂਹ ਨੇ ਅੱਛਾ ਗਰਮੀ ਦੇਖ ਲੈ ਹੁਣ।
ਹਾਂ ਹਾਂ, ਗਰਮੈਸ਼ ਹੋਣੀ ਇੱਕ ਵਾਰ। ਹੁਣ ਉਹ ਕਿਵੇਂ ਬੁੱਲ੍ਹੇ ਨਿਕਲਿਆ ਖੇਤ ਚੋਂ।
ਸਾਡੇ ਤਾਂ ਉਹਦੇ ਤਾਂ ਹਰੇ ਹਰੇ ਜਿਹੇ ਦਿਖੀ ਜਾਣੇ,
ਹਾਂ,
ਬਰਾਬਰ ਹੀ ਲੱਗ ਗਿਆ ਤੁਹਾਡੇ ਵਾਲੇ ਦੇ।
ਉਹ ਸਾਡੇ ਵਾਲੇ ਦੇ ਬਰਾਬਰ ਹੀ ਹੋ ਗਏ ਦੇ ਲਾ, ਉਹ ਸਾਰੇ ਲੱਗੇ ਹੁਣ ਰੇਈ ਮਾਰਨਾ। ਅੱਛਾ, ਸਾਡੇ ਵਾਲੇ ਤਾਂ ਨੂੰ ਵੀ ਬਹੁਤਾ ਫਰਕ ਨਹੀਂ ਪਿਆ ਉਦਣ ਦਾ, ਕਿ ਧੁੱਪ ਜੀ ਘੱਟ ਨਿਕਲੀ ਤੀ।
ਉਤਨਾ ਹੀ ਚੱਲ ਪਈ, ਫਰਕ ਤਾਂ ਹੈਗਾ ਹੀ ਹੈ ਥੋੜਾ।
ਹਾਂ, ਫਰਕ ਹੈਗਾ। ਹੁਣ ਤੇਰੇ ਵਾਲੇ, ਮੈਂ ਤੇਰੇ ਵਾਲੇ ਉਹੀ ਕਈ ਸਾਲ ਹੋ ਗਏ ਦੇਖਦੇ ਨੂੰ ਵੀ ਜਿੱਦਾਂ ਤਾਂ ਤੁਸੀਂ ਲਾਉਂਦੇ ਆ ਉਦੋਂ ਆਟੋਮੈਟਿਕ ਮੀਂਹ ਪੈ ਜਾਂਦਾ ਏ।
ਸਹੀ ਗੱਲ।
ਪਿਛਲੇ ਸਾਲ ਵੀ ਦੇਖਿਆ ਤੁਹਾਡੇ ਮੀਂਹ ਵਿੱਚ ਲਾਉਂਦੇ ਰਹੇ ਬਈਏ।
ਕੱਦੂ ਅਸੀਂ ਅਖੀਰ ਮੀਂਹ ਦੇ ਪਾਣੀ ਨਾਲ ਹੀ ਕਰਿਆ ਪਿਛਲੇ ਸਾਲ।
ਹਾਂ ਹਾਂ, ਹੁਣ ਆ ਵੀ ਤੇਰਾ ਜੇ ਇਹਦੇ ਗੱਲੇ ਹੋ ਜਾਣਾ।
ਬੰਦੇ ਵੀ ਆ ਕੇ ਮੇਰੇ ਚਾਹ ਦੇ ਕੇ ਆਇਆ, ਕਹਿੰਦਾ ਆਉਂਦੇ ਆ।
ਅੱਛਾ, ਗਏ ਗਏ ਲਾਉਣ ਗਾਹਾਂ?
ਉਹ ਪਨੀਰੀ ਚੱਕਣੀ ਆ।
ਅੱਛਾ, ਪਹਿਲਾਂ ਉੱਥੇ ਛੱਡ ਕੇ ਆਉਂਗਾ ਪਨੀਰੀ ਹੁਣ।
ਹਾਂ, ਟਰੈਕਟਰ ਪਰ ਲੱਦ ਲੈ ਜਾਣੀ।
ਠੀਕ ਹੈ, ਚੱਲ ਵਧੀਆ, ਪਹਿਲਾਂ ਉੱਥੇ ਨਿਬੇੜੇ ਆ, ਫਿਰ ਉਰੇ ਦਾ ਚੋਹਾ ਸਾਰੇ ਲਾ ਦੇਣ ਫਿਰ।
8 ਜਾਣੇ ਹੋ ਗਏ ਅੱਜ।
ਬਸ ਫਿਰ ਚੋਹਾ ਵਿੱਕੀ ਨਾਲ ਵੀ ਆਪਣਾ ਇਹਦੀ ਲਵਾ ਲੈਣ ਚੋਹ।
ਪੁੱਛੂਗਾ ਮੁਆਵਜ਼ਾ ਦਿੰਦੇ ਆ, ਕਹਿ ਦਿੰਦੇ
ਹਾਂ ਹਾਂ, ਅੱਛਾ, ਹੋਰ ਅੱਛਾ ਪਾਣੇ ਹੋਰ ਪਾਸੇ ਛੜਾਇਆ ਹੋਣਾ ਉਹਨਾਂ ਨੇ।
ਉਹਨਾਂ ਨੇ ਯਾਰ, ਉਹਦੇ ਅਮਰਜੀਤ ਬਾਈ ਦੇ ਪਾਣੀ ਚੜਾਇਆ
ਹਾਂ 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 ਹਾਂ,
ਚੱਲੀ ਜਾਣਾ, ਉਹ ਤਾਂ ਲੱਗੀ ਜਾਣੇ।
ਠੀਕ ਠੀਕ ਹੈ, ਚੱਲ ਪਏ ਬਾਈ।
ਵਾਹ, ਏਰੀਆ ਲੱਗ ਗਿਆ, ਸਾਰੇ ਧਾਨ ਲੱਗ ਗਏ
ਹਾਂ ਹਾਂ, ਚੱਲ ਪਏ ਸਾਰੇ ਖੇਤਾਂ ਨੂੰ। ਤੇ ਜੈਲਾ ਵੀ ਆ ਗਿਆ। ਹਾਂ, ਬਹੁਤ ਹੈ।
ਬਹੁਤ ਹੈ, ਅੱਧੇ ਘੰਟੇ ਚ ਕਰ ਗਿਆ ਇਹਨੂੰ।
ਹਾਂ ਹਾਂ, ਦਿਨ ਚੜੀ ਆਇਆ 4:30 ਵਜੇ ਦੇ ਬਾਅਦ ਆਇਆ ਮੰਨ ਲੈ।
ਅੱਧੇ ਘੰਟੇ 'ਚ।
ਵੇਖੋ ਆਇਆ ਵੀ ਜ਼ੋਰ ਗੱਲ ਜਦ ਪੈਣ ਲੱਗਿਆ,
ਬਹੁਤ ਜ਼ੋਰ ਨਾਲ ਪੈਣ ਲੱਗਿਆ।
ਚੱਲ ਮੋਟਰਾਂ ਬੰਦ।
ਮੋਟਰਾਂ ਬੰਦ ਜਮਾਂ ਹੀ। ਮੈਂ ਨਾ ਚੋਈ ਵੀ ਚੱਲ ਪੈਣੀ ਅੱਜ, ਦੇਖ ਲਈ ਜਿਹੜੇ ਹਿਸਾਬ ਦਾ ਪਾਣੀ ਜਾਂਦਾ ਏ ਟੋਭੇ ਨੂੰ।
ਚੱਲੂ ਦੇਖ ਤਾਂ ਸਹੀ ਤੂੰ ਕਿਹੜੇ ਹਿਸਾਬ ਨਾਲ ਪਾਣੀ ਦੇਖਦਾ।
ਹਾਂ ਹਾਂ,
ਦੇਖ ਤਾਂ ਸਹੀ, ਹੁਣ ਆ ਤਾਂ ਸਮਝ ਖਾਲੀ ਹੋ ਪਏ ਤੇ ਜਮਾਂ ਹੀ।
ਜਮੀ ਖਾਲੀ ਤੇ ਇਹ।
ਆਹ ਸੁੱਕਾ ਦਾ, ਰਾਤ ਵੀ ਮੈਂ ਰੋਟਾਵੇਟਰ ਦਾ ਗੇੜਾ ਦੇ ਕੇ ਗਿਆ।
ਹਾਂ ਹਾਂ,
ਚਲੋ ਚਾਹੀਦਾ ਵੀ ਤਾਂ ਹੁਣ ਤਾਂ ਵੀ। ਉਹ ਡੱਡੂ ਦੇ ਲੈ ਕਿਹੜੇ ਸਾਗਾ ਬੋਲਦੇ ਆ, ਉਹਦੇ ਵੇਖਿਆ ਡੱਡੂ ਬੈਠੇ, ਮੈਂ ਕਹਿੰਦਾ ਕੋਈ ਪਰਦੇ ਕੁੱਕੜੀਆਂ ਦੇ।
ਡੱਡੂ ਡੱਡੂ ਹੈ, ਕੁੱਕੜੀਆਂ ਦੇ ਪਰਦੇ ਵੀ ਹੋ ਸਕਦੇ ਆ।
ਹੂੰ, ਦੁੱਲੇ ਵਾਲਾ ਦੇ ਲੈ, ਇੱਕ ਸਾਰ ਪਾਣੀ ਖੜਾ ਉਹ ਚ, ਇੱਕ ਕੱਦੂ ਕਰਿਆ ਹੁੰਦਾ ਏ।
ਲੇਜ਼ਰ ਦਾ ਫਰਕ ਬਹੁਤ ਆ।
ਹਾਂ ਹਾਂ।
ਫਰਕ ਹੈ।